ਸਤਿ ਸ੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ ਮੈਮ।
ਹੋਰ ਸੁਣਾਓ, ਠੀਕ ਜੋ?
ਮੈਮ, ਹਾਂਜੀ।
ਪੁੱਤ, ਆਪਣੇ ਜਿਹੜੇ ਰਾਸ਼ਟਰੀ ਚਿੰਨ੍ਹ, ਉਹਨਾਂ ਬਾਰੇ ਪਤਾ ਤੁਹਾਨੂੰ?
ਮੈਮ, ਹਾਂਜੀ।
ਚਲੋ, ਅੱਜ ਆਪਾਂ ਤੁਹਾਡੇ ਕੋਲ ਰਾਸ਼ਟਰੀ ਚਿੰਨ੍ਹਾਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ, ਠੀਕ ਆ?
ਮੈਮ, ਹਾਂਜੀ।
ਕਿਹੜੇ ਚਿੰਨ੍ਹ ਨੇ ਸਾਡੀ ਪਹਿਚਾਣ? ਆਓ ਬੱਚਿਓ, ਅੱਜ ਲਈਏ ਜਾਣ। ਚਲੋ ਠੀਕ ਹੈ, ਮਨਸੀਰਤ, ਬੋਲੋ ਪੁੱਤ।
ਗੀਤ ਵੰਦੇ ਮਾਤਰਮ, ਝੰਡਾ ਤਿਰੰਗਾ, ਮਾਰੂਥਲ ਧਾਰ ਅਤੇ ਨਦੀ ਹੈ ਗੰਗਾ, ਜਨ ਗਣ ਮਨ ਸਾਡਾ ਕੌਮੀ ਹੈ ਗਾਨ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ। ਪਸ਼ੂ ਹੈ ਬਾਘ ਅਤੇ ਪੰਛੀ ਮੋਰ, ਫਲ ਹੈ ਅੰਬ ਨਹੀਂ ਤੁਲ ਹੋਰ, ਮਿਠਾਈ ਹੈ ਜਲੇਬੀ ਜੋ ਸਭ ਖਾਣ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ। ਚਿੰਨ੍ਹ ਹੈ ਤਿੰਨ, ਸ਼ੇਰ ਵਾਲੀ ਮੂਰਤੀ, ਰੁੱਖ ਹੈ ਬੋਹੜ ਜੋ ਹਵਾ ਦੀ ਕਰੇ ਪੂਰਤੀ, ਖੇਡ ਹੈ ਹਾਕੀ ਜੋ ਲਾਵੇ ਪੂਰਾ ਤਾਣ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ। ਬਾਰਾਂ ਮਹੀਨਿਆਂ ਵਾਲਾ ਕੈਲੰਡਰ, ਫੁੱਲ ਕਮਲ ਜੋ ਵਸੇ ਦਿਲਾਂ ਦੇ ਅੰਦਰ, ਮੁੰਦਰਾਂ ਰੁਪਇਆ ਜੋ ਵਧਾਏ ਮਾਣ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ। ਇਹ ਇਹਨਾਂ ਕੋ ਜਾਣਨਾ ਸਭ ਲਈ ਜ਼ਰੂਰੀ, ਹੋਰ ਲੱਭਣ ਦੀ ਮੈਂ ਕੋਸ਼ਿਸ਼ ਕਰਾਂ ਪੂਰੀ। ਹਰਵਿੰਦਰ ਮੈਮ ਨੇ ਲਾਈ ਮਨ ਚ ਥਾਨ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ, ਇਹ ਹੈ ਸਾਡੀ ਰਾਸ਼ਟਰੀ ਪਹਿਚਾਣ। ਧੰਨਵਾਦ।
Thank you.